ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਹੋਪ ਕਿ ਸਾਰੇ ਵਧੀਆ। ਸੋ ਅੱਜ ਦੀ ਜਿਹੜੀ ਇਨਫੋਰਮੇਸ਼ਨ ਹੈਗੀ ਆ, ਉਹ ਹੈਗੀ ਆ ਜਿਨ੍ਹਾਂ ਨੇ ਪੇਪਰ ਆਪਣੇ ਸਬਮਿਟ ਕਰਵਾਏ ਸੀਗੇ, ਆਪਣੇ ਵੀਜ਼ਾ ਦੀ ਵੇਟ ਕਰ ਰਹੇ ਸੀਗੇ ਕਿ ਭਾਜੀ ਇੰਨੀ ਤਰੀਕ ਨੂੰ ਅਸੀਂ ਫਾਈਲ ਜਮ੍ਹਾਂ ਕਰਵਾਈ ਸੀਗੀ ਤੇ ਕਦੋਂ ਤੱਕ ਵੀਜ਼ਾ ਆ ਸਕਦਾ ਆ। ਮੈਂ ਤੁਹਾਨੂੰ ਤੁਹਾਡੀਆਂ ਐਕਸਪੈਕਟਡ ਡੇਟਸ ਦੱਸ ਸਕਦਾ ਆ, ਕਦੋਂ ਕੁ ਤੱਕ ਤੁਹਾਡਾ ਵੀਜ਼ਾ ਜਿਹੜਾ ਹੈਗਾ ਉਹ ਆ ਸਕਦਾ। ਸੋ ਲੇਟ ਨਾ ਹੁੰਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 8 ਅਗਸਤ ਤੱਕ ਜਿਨ੍ਹਾਂ ਨੇ ਫਾਈਲਾਂ ਜਮ੍ਹਾਂ ਕਰਵਾਈਆਂ ਸੀਗੀਆਂ, ਉਹਨਾਂ ਦੇ ਲਗਭਗ 90% ਤੋਂ ਉੱਪਰ ਜਿਹੜੇ ਹੈਗੇ ਆ, ਜੇ ਤਾਂ ਵੀਜ਼ੇ ਲੱਗਣਾ ਸੀ, ਉਹਨਾਂ ਦਾ ਡਿਸਪੈਚ ਦਾ ਮੈਸੇਜ ਉਹਨਾਂ ਨੂੰ ਆ ਗਿਆ ਹੋਣਾ ਆ। ਠੀਕ ਹੈ ਜੀ। ਨੰਬਰ 2 ਦੇ ਉੱਤੇ ਜਿਹੜੇ ਬੰਦੇ ਕਹਿ ਰਹੇ ਹੈਗੇ ਆ ਇਸ ਤੋਂ ਬਾਅਦ, ਜਿੱਦਾਂ 8 ਅਗਸਤ ਤੋਂ ਬਾਅਦ ਹੋ ਗਿਆ ਜੀ, 9, 10, 11, 12, ਉਹਨਾਂ ਦਾ ਆਹ ਜਿਹੜਾ ਹਫਤਾ ਚੱਲ ਰਿਹਾ ਹੈਗਾ, ਇਹਦੇ ਐਂਡ ਤੱਕ ਜਵਾਬ ਆ ਜਾਣਾ 13, 14 ਅਗਸਤ ਤੱਕ, ਜਿਨ੍ਹਾਂ ਨੇ ਪੇਪਰ ਜਮ੍ਹਾਂ ਕਰਵਾਏ ਸੀ, ਜਿਨ੍ਹਾਂ ਦੀਆਂ ਅਪਾਇੰਟਮੈਂਟ 13, 14, 15 ਅਗਸਤ ਤੱਕ ਸੀਗੀਆਂ। ਠੀਕ ਹੈ ਜੀ। ਉਹਨਾਂ ਦਾ ਜਿਹੜਾ ਜਵਾਬ ਹੈਗਾ ਆ, ਉਹ ਆਹ ਹਫਤੇ ਦੇ ਵਿੱਚ ਵਿੱਚ ਆ ਜਾਣਾ ਆ। ਉਸ ਤੋਂ ਬਾਅਦ ਜਿਹੜੇ ਅੱਗੇ ਅਗਸਤ ਦੇ ਵਿੱਚ ਜਮ੍ਹਾਂ ਹੋਏ ਸੀਗੇ, ਅਗਸਤ ਦੇ ਐਂਡ ਜਾਂ ਸਤੰਬਰ ਦੇ ਸਟਾਰਟਿੰਗ ਦੇ ਵਿੱਚ, ਉਹਨਾਂ ਦਾ ਅਕਤੂਬਰ 10 ਤੱਕ ਰਿਜ਼ਲਟ ਜਿਹੜਾ ਹੈਗਾ ਉਹ ਆ ਸਕਦਾ ਹੈ, ਉਹਨਾਂ ਦਾ ਵੀਜ਼ਾ ਜਾਂ ਕੁਝ ਵੀ ਜੋ ਵੀ ਉਹਨਾਂ ਨੇ ਆਪਣਾ ਜਿਹੜਾ ਡਿਸੀਜਨ ਦੇਣਾ ਹੈਗਾ ਅੰਬੈਸੀ ਨੇ। ਠੀਕ ਹੈ ਜੀ। ਸੋ ਇੱਕ ਵਾਰੀ ਮੈਂ ਰਿਪੀਟ ਕਰ ਦਿੰਦਾ ਹਾਂ, ਕਿਉਂਕਿ ਇਹ ਕੁਐਸਚਨ ਬਹੁਤ ਜ਼ਿਆਦਾ ਪੁੱਛਿਆ ਜਾਂਦਾ ਹੈ ਕਿ ਭਾਜੀ ਮੇਰੀ ਇੰਨੀ ਜੁਲਾਈ ਨੂੰ ਸੀਗਾ, ਮੇਰਾ ਇੰਨਾ ਜੂਨ ਨੂੰ ਸੀਗਾ। ਸੋ ਜਿਹੜੇ ਜੂਨ ਜੁਲਾਈ ਵਾਲੇ ਹੈਗੇ ਆ, ਉਹ ਜਿਹੜੇ ਪੇਪਰਾਂ ਦਾ ਹਜੇ ਪ੍ਰੋਸੈਸਿੰਗ ਟਾਈਮ ਚੱਲਦਾ ਪਿਆ ਹੈਗਾ, ਉਹ ਹੈਗੇ ਆ ਸਾਲ ਵਾਲੇ ਪੇਪਰ। ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਛੋਟੀ ਮੋਟੀ ਦਿੱਕਤ ਪਰੇਸ਼ਾਨੀ ਇਹ ਹੋ ਰਹੀ ਹੈਗੀ ਆ ਕਿ ਮਾਲਕ ਨੇ ਕੁਝ ਸ਼ਾਇਦ ਪੇਪਰ ਨਾ ਜਮ੍ਹਾਂ ਕਰਾਇਆ ਹੋਵੇ ਜਾਂ ਟੈਕਸ ਨਾ ਪੇ ਕੀਤਾ ਹੋਵੇ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ। ਚੀਜ਼ ਹੋਰ ਆ ਕਿ ਜਿਹੜੇ ਮੇਰੇ ਭਰਾਵਾਂ ਦੇ ਮੈਸੇਜ ਆਉਂਦੇ ਆ ਕਿ ਭਾਜੀ ਅਸੀਂ ਐਂਟਰੀ ਵਾਲੇ ਪੇਪਰਾਂ ਦੇ ਉੱਤੇ ਇਟਲੀ ਪਹੁੰਚ ਗਏ ਆ, ਸਾਲ ਵਾਲੇ ਪੇਪਰਾਂ ਤੇ ਪਹੁੰਚ ਗਏ ਆ, ਪੇਪਰ ਸਾਡੇ ਲੌਕ ਨਹੀਂ ਹੋਏ ਹੈਗੇ, ਪੇਪਰ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਮਤਲਬ ਮਾਲਕ ਨੇ ਜਮ੍ਹਾਂ ਨਹੀਂ ਕਰਾਏ ਜਾਂ ਮਤਲਬ ਕੋਈ ਵੀ ਐਨੀ how ਕਰਕੇ ਉਹਨਾਂ ਦਾ ਸੰਜੋਰਨੋ ਨਹੀਂ ਬਣੀ ਹੈਗੀ, ਉਹਦਾ ਸੋਲਿਊਸ਼ਨ ਕੀ ਹੋ ਸਕਦਾ ਆ? ਠੀਕ ਹੈ ਜੀ। ਸੋ ਜੋ ਮੇਰੀ ਐਡਵਾਈਸ ਆ ਉਹ ਇਹੀ ਆ, ਜਾਂ ਤਾਂ ਤੁਸੀਂ ਸਪੇਨ ਦੇ ਵਿੱਚ ਜਾ ਕੇ ਆਪਣੇ ਪੇਪਰ ਜਿਹੜੇ ਹੈਗੇ ਆ ਲੌਕ ਕਰਵਾ ਸਕਦੇ ਆ। ਸਪੇਨ ਦੇ ਵਿੱਚ ਜਿੱਦਾਂ ਇਟਲੀ 'ਚ ਲੋਜੋ ਬੋਲਦੇ, ਇੱਦਾਂ ਹੀ ਸਪੇਨ ਦੇ ਵਿੱਚ ਆਪਣੇ ਕੋਲ ਸਟੇ ਦੇ ਕਾਗਜ਼ ਲੱਗਦੇ ਆ, ਜਿਸ ਘਰ ਦੇ ਵਿੱਚ ਤੁਸੀਂ ਰਹਿਣਾ ਹੁੰਦਾ 2 ਸਾਲ ਲਈ, ਹੈ ਨਾ, ਤਾਂ ਉਹਦਾ 500-700 ਯੂਰੋ ਜਿੱਦਾਂ ਖਰਚਾ ਆਉਂਦਾ ਹੈਗਾ, ਜੇ ਤੁਹਾਡਾ ਆਪਣਾ ਪਰਸਨਲ ਬੰਦਾ ਹੈਗਾ। ਜੇ ਕੋਈ ਏਜੰਟ ਆ, ਉਹ 10,000 ਲੈ ਲੂਗਾ ਜਾਂ 1500 ਯੂਰੋ ਲੈ ਲੂਗਾ। ਉਹਦੇ ਨਾਲ ਤੁਹਾਨੂੰ 2 ਸਾਲ ਦੀ ਜਿਹੜੀ ਸਟੇ ਹੈਗੀ ਆ ਇੱਕ ਨੰਬਰ ਦੇ ਵਿੱਚ ਸਪੇਨ ਦੀ ਮਿਲ ਜਾਣੀ ਆ। ਸਪੇਨ ਦੇ ਵਿੱਚ ਜਦੋਂ 2 ਸਾਲ ਤੁਸੀਂ ਰਹਿੰਦੇ ਹੈਗੇ ਆ, ਫਿਰ ਥੋੜ੍ਹਾ ਜਿਹਾ ਖਰਚਾ ਅੱਗੇ ਹੁੰਦਾ ਆ, 3-4 ਹਜ਼ਾਰ ਯੂਰੋ ਜਿੰਨਾ, ਮੈਨੂੰ ਐਗਜ਼ੈਕਟ ਅਮਾਊਂਟ ਨਹੀਂ ਪਤਾ, ਇਹਦੇ ਨੇੜੇ ਤੇੜੇ ਹੁੰਦਾ ਆ। ਤਾਂ ਉਹਦੇ ਵਿੱਚ ਤੁਹਾਨੂੰ ਫਿਰ ਅੱਗੇ 3 ਸਾਲ ਦਾ ਜਿਹੜਾ ਕਾਰਡ ਹੈਗਾ ਮਿਲ ਜਾਂਦਾ, ਫਿਰ ਤੁਸੀਂ ਇੰਡੀਆ ਟਰੈਵਲ ਕਰ ਸਕਦੇ ਹੈਗੇ ਆ। ਸੋ ਇਹ ਹੋ ਗਈ ਪਹਿਲੀ ਆਪਸ਼ਨ ਸਪੇਨ ਵਾਲੀ। ਨੰਬਰ 2 ਦੇ ਉੱਤੇ ਜਿਹੜੀ ਆਪਸ਼ਨ ਹੈਗੀ ਆ, ਉਹ ਹੈਗੀ ਆ ਪੋਲੈਂਡ ਦੀ। ਪੋਲੈਂਡ ਦੇ ਵਿੱਚ ਜੇਕਰ ਤੁਸੀਂ ਜਾਂਦੇ ਹੈਗੇ ਆ, ਜੇ ਤੁਹਾਡੇ ਕੋਲ ਵੈਲਿਡ ਵੀਜ਼ਾ ਹੋਣਾ ਚਾਹੀਦਾ। ਵੈਲਿਡ ਵੀਜ਼ਾ ਮਤਲਬ ਤੁਹਾਡਾ ਵੀਜ਼ਾ ਖਤਮ ਨਹੀਂ ਹੋਇਆ ਹੋਣਾ ਚਾਹੀਦਾ, 9 ਮਹੀਨੇ ਵਾਲੇ ਹੋਣ ਚਾਹੇ ਸਾਲ ਵਾਲੇ ਹੋਣ। ਉਹਨਾਂ ਕੋਲ ਇੱਕ ਬਹੁਤ ਵਧੀਆ ਆਪਸ਼ਨ ਹੈਗੀ ਹੈ ਕਿ ਉਹ ਪੋਲੈਂਡ ਜਾ ਕੇ ਆਪਣਾ ਕੰਪਨੀ ਦੇ ਨਾਲ ਕੰਟਰੈਕਟ ਕਰ ਸਕਦੇ ਹੈਗੇ ਆ। ਜੇ ਤੁਹਾਡੇ ਕੋਲ ਬੰਦਾ ਹੈਗਾ ਠੀਕ ਹੈ, ਜੇ ਨਹੀਂ ਹੈਗਾ ਨੰਬਰ ਦਿੱਤਾ ਹੋਇਆ, ਤੁਸੀਂ ਇੱਥੇ ਕੰਟੈਕਟ ਕਰ ਸਕਦੇ ਹੈਗੇ ਆ। ਸਾਰੀ ਇਨਫੋਰਮੇਸ਼ਨ ਤੁਸੀਂ ਇਹਦੇ ਵਿੱਚ ਲੈ ਸਕਦੇ ਆ ਕਿ ਕਿੱਦਾਂ ਤੁਸੀਂ ਇਟਲੀ ਤੋਂ ਪੋਲੈਂਡ ਦੇ ਵਿੱਚ ਇੱਕ ਨੰਬਰ 'ਚ ਜਾ ਸਕਦੇ ਹੈਗੇ ਆ, ਜਿੱਥੇ ਜਾ ਕੇ ਤੁਸੀਂ ਘੱਟੋ ਘੱਟ ਇੰਡੀਆ ਦਾ ਜੇ ਆਪਾਂ ਨਾਰਮਲ ਗੱਲ ਕਰੀਏ ਤਾਂ 1 ਲੱਖ ਤੱਕ ਕਮਾ ਸਕਦੇ ਹੈਗੇ ਆ। ਬਟ ਸਿਰਫ ਤੇ ਸਿਰਫ ਤੁਹਾਡਾ ਇੱਕ ਕੰਟਰੈਕਟ ਹੋਣਾ ਚਾਹੀਦਾ ਹੈਗਾ ਕੰਪਨੀ ਦੇ ਨਾਲ। ਉਹ ਕੰਟਰੈਕਟ ਵੀ ਕਰਵਾ ਕੇ ਜਿਹੜਾ ਹੈਗਾ ਨੰਬਰ ਦਿੱਤਾ ਹੈਗਾ ਆ, ਇਹ ਤੁਹਾਨੂੰ ਬੰਦਾ ਦੇ ਦੂਗਾ, ਉਹ ਤੋਂ ਤੁਸੀਂ ਆਪਣੀ ਇਨਫੋਰਮੇਸ਼ਨ ਲੈ ਕੇ ਜੇ ਕੰਟਰੈਕਟ ਕਰਾਉਣਾ ਤਾਂ ਕਰਵਾ ਸਕਦੇ ਆ, ਠੀਕ ਹੈ। ਸੋ ਉੱਥੇ ਕੰਟਰੈਕਟ ਦਾ ਮਤਲਬ ਪ੍ਰੋਸੈਸ ਕੀ ਹੈਗਾ ਆ, ਜੇ ਤੁਸੀਂ ਇਟਲੀ 'ਚ ਰਹਿੰਦੇ ਰਹਿੰਦੇ ਤੁਹਾਨੂੰ ਲੱਗਦਾ ਕਿ ਯਾਰ ਜਾਂਦੇ ਹੀ ਮੈਂ ਕੰਮ ਤੇ ਚੜ੍ਹਨਾ ਹੈਗਾ ਪਹਿਲੇ ਹਫ਼ਤੇ ਦੇ ਵਿੱਚ, ਉੱਥੇ ਮਤਲਬ ਜੋ ਵੀ ਆ ਕਰੰਸੀ ਚੱਲਦੀ, ਜੇ ਆਪਾਂ ਯੂਰੋ 'ਚ ਗੱਲ ਕਰੀਏ 1000 ਯੂਰੋ ਤੱਕ ਤੁਹਾਡੀ ਸੈਲਰੀ ਬਣਦੀ ਆ। ਤੇ ਕਾਰਖਾਨੇ ਹੁੰਦੇ ਆ, ਕਾਰਖਾਨੇ 'ਚ ਤੁਹਾਨੂੰ ਜੋਬ ਮਿਲੂਗੀ, ਚਾਹੇ ਕਾਰਪੈਂਟਰੀ ਸ਼ੋਪ ਦਾ ਹੋ ਗਿਆ, ਲੱਕੜ ਜਿਹਨੂੰ ਬੋਲਦੇ ਹੈਗੇ ਨਾ, ਜਾਂ ਕੋਈ ਹੋਰ ਇੱਦਾਂ ਦਾ ਕਾਰਖਾਨੇ ਦੇ ਨਾ ਜਿਹੜੇ ਇਹਦੇ ਰਿਲੇਟਡ ਕੰਮ ਹੁੰਦਾ ਹੈਗਾ, ਉਹਦੇ ਵਿੱਚ ਤੁਹਾਨੂੰ ਕੰਮ ਮਿਲੂਗਾ। ਪਹਿਲੇ ਹਫ਼ਤੇ 10 ਦਿਨਾਂ ਦੇ ਵਿੱਚ ਤੁਹਾਨੂੰ ਕੰਮ ਤੇ ਚਾੜ੍ਹ ਦਿੱਤਾ ਜਾਊਗਾ। ਤੇ ਨੰਬਰ 2 ਦੇ ਉੱਤੇ ਜਿਹੜੀ ਚੀਜ਼ ਹੈਗੀ ਆ, ਤੁਹਾਨੂੰ ਸਟੇ ਕੰਪਨੀ ਵੱਲੋਂ ਮਿਲੂਗੀ, ਜਿਹੜੀ 10-15 ਦਿਨ ਪਹਿਲਾਂ ਜਦੋਂ ਤੱਕ ਤੁਸੀਂ ਕੰਮ ਤੇ ਨਹੀਂ ਚੜ੍ਹਦੇ ਉਹਦਾ ਤੁਹਾਡੇ ਕੋਲ ਖਰਚਾ ਹੋਣਾ ਚਾਹੀਦਾ, ਠੀਕ ਹੈ। ਸੋ ਜੇ ਇਟਲੀ 'ਚ ਰਹਿ ਕੇ ਹੀ ਕੰਮ ਕਰਾਉਣਾ ਪਹਿਲਾਂ ਵੀ ਇਟਲੀ ਤੋਂ ਪ੍ਰੋਸੈਸ ਹੋ ਜਾਵੇ ਤਾਂ ਵੀ ਹੋ ਜਾਊਗਾ। 10 ਦਿਨਾਂ ਦੇ ਵਿੱਚ ਤੁਹਾਡਾ ਕੰਟਰੈਕਟ ਬਣ ਜਾਂਦਾ, ਸਿਰਫ ਉਹਨਾਂ ਵਾਸਤੇ ਹੀ ਜਿਹੜੇ ਇਟਲੀ ਦੇ ਵਿੱਚ ਕੱਚੇ ਹੈਗੇ ਆ ਉਹ ਕਰ ਸਕਦੇ ਆ। ਜਾਂ ਤੁਸੀਂ ਆਪਣੇ ਬਿਹਾਫ ਦੇ ਉੱਤੇ ਵੀ ਇਸ ਚੀਜ਼ ਦੀ ਜਿਹੜੀ ਖੋਜਬੀਨ ਕਰ ਸਕਦੇ ਹੈਗੇ ਆ। ਖੋਜਬੀਨ ਕਰਕੇ ਤਾਂ ਤੁਸੀਂ ਉੱਥੇ ਤੱਕ ਪਹੁੰਚ ਸਕਦੇ ਆ। ਉੱਥੇ ਪਹੁੰਚ ਕੇ ਕੋਈ ਆਪਣਾ ਬੰਦਾ ਪੋਲੈਂਡ 'ਚ ਲੱਭ ਲਓ ਜਿਹੜਾ ਤੁਹਾਡਾ ਕੰਟਰੈਕਟ ਕਰਵਾ ਦੇਵੇ। ਤੁਸੀਂ ਅਲੀਗਲ ਜਿਹੜਾ ਇਟਲੀ ਦੇ ਵਿੱਚ ਮਤਲਬ ਰਹਿ ਰਹੇ ਹੈਗੇ ਆ, ਕੱਚੇ ਰਹਿਣ ਨਾਲੋਂ ਵਧੀਆ ਹੈ ਕਿ ਤੁਸੀਂ ਉੱਥੇ ਚੱਲ ਜਾਓ। ਉੱਥੋਂ ਵੀ ਤੁਹਾਨੂੰ TRC card 3 ਸਾਲ ਦਾ ਮਿਲਣਾ ਆ। ਉਹਦਾ ਟਾਈਮ ਪੀਰੀਅਡ 4 ਮਹੀਨੇ ਵੀ ਹੋ ਸਕਦਾ, 6 ਮਹੀਨੇ ਵੀ, 8 ਮਹੀਨੇ ਵੀ, ਪਰ ਜਾਂਦੇ ਹੀ ਤੁਹਾਨੂੰ 2-3 ਮਹੀਨੇ ਦੇ ਵਿੱਚ ਇੱਕ ਸਲਿੱਪ ਮਿਲ ਜਾਂਦੀ ਆ। ਉਸ ਸਲਿੱਪ ਦਾ ਨਾਮ ਮੈਨੂੰ ਹੁਣ ਐਗਜ਼ੈਕਟਲੀ ਯਾਦ ਨਹੀਂ, ਉਸ ਲੈਂਗੁਏਜ 'ਚ ਕੀ ਬੋਲਦੇ ਆ। ਕੋਈ ਪੁਲਿਸ ਵਾਲਾ ਨਹੀਂ ਰੋਕੂਗਾ। ਈਵਨ ਤੁਸੀਂ ਆਪਣੇ ਦੂਜੇ ਪਾਸੇ ਜਿਹੜੀਆਂ ਕੰਟਰੀਜ਼ ਹੈਗੀਆਂ ਸ਼ੈਂਗਨ ਦੀਆਂ, ਉਹਨਾਂ 'ਚ ਵੀ ਟਰੈਵਲ ਕਰ ਸਕਦੇ ਹੋ। ਸੋ ਇਹ ਮੇਰੀ ਥੋੜ੍ਹੀ ਜਿਹੀ ਇਨਫੋਰਮੇਸ਼ਨ ਸੀ ਜਿਹੜੀ ਤੁਹਾਨੂੰ ਦੇਣੀ ਬਹੁਤ ਜ਼ਰੂਰੀ ਬਣਦੀ ਸੀ। ਤੇ ਬਾਕੀ ਬੈਸਟ ਆਫ ਲੱਕ, ਤੁਸੀਂ ਬਹੁਤ ਸਪੋਰਟ ਕਰਦੇ ਆ, ਪਿਆਰ ਕਰਦੇ ਆ। Thank you.